ਕੋਈ ਕਹਿੰਦਾ ਕਿ ਮੇਰੇ ਵਿੱਚ ਕਾਲੀ ਮਾਤਾ ਆਉਂਦੀ ਹੈ, ਕੋਈ ਕਹਿੰਦਾ ਸ਼ੇਰਾਂ ਵਾਲੀ। ਤੇ ਇੱਕ ਮੈਂ ਵੀਡੀਓ ਦੇਖ ਰਿਹਾ ਸੀਗਾ, ਉਹ ਇਨਸਾਨ ਕਿਸੇ ਗੱਦੀ ਉੱਪਰ ਬੈਠਾ, ਉਹ ਕੇਲੇ ਖਾਈ ਜਾ ਰਿਹਾ, ਕਹਿੰਦਾ ਮੇਰੇ 'ਚ ਹਨੂਮਾਨ ਜੀ ਆਉਂਦੇ ਨੇ।
ਉਹਨਾਂ ਨੇ ਏਡੀ ਸ੍ਰਿਸ਼ਟੀ ਰਚੀ ਆ ਉਸ ਪਰਮਾਤਮਾ ਨੇ ਕਿ ਉਹ ਇੱਕ ਬੰਦੇ ਦੇ ਵਿੱਚ ਆਉਣਗੇ ਕਿ ਤੂੰ ਭਾਈ ਉੱਥੇ ਗੱਦੀ ਤੇ ਬਹਿ ਜਾ, ਮੈਂ ਤੇਰੇ ਵਿੱਚ ਆਉਂਗਾ, ਕਿ ਤੂੰ ਲੋਕਾਂ ਨੂੰ ਦੱਸੀ ਜਾ ਤੇਰੇ ਆਹ ਕੰਮ ਹੋਣਗੇ, ਆਹ ਕੰਮ ਹੋਣਗੇ। ਮਤਲਬ ਕਿ how can possible ਯਾਰ?
ਬਿਲਕੁਲ।
ਇੱਕ ਸਿੱਧੇ ਤੌਰ ਤੇ ਲੋਕਾਂ ਨੂੰ ਮੂਰਖ ਬਣਾ ਰਹੇ ਆ ਇਹ ਜਿਹੜੇ ਬਾਬੇ ਬਣੇ ਫਿਰਦੇ ਨੇ। ਕੋਈ ਬਾਬੇ ਆਪਣੇ ਕੋਲ, ਤੁਸੀਂ ਸਾਡੇ ਕੋਲ ਆਓ, ਇੱਕ ਉਹ ਕੋਈ ਪਾਸਪੋਰਟ ਤੇ ਮੋਹਰਾਂ ਲਾਈ ਜਾਂਦਾ, ਕੋਈ ਉਂਗਲ ਲਾ ਕੇ ਪਾਣੀ ਨੂੰ ਫਿਲਟਰ ਕਰੀ ਜਾਂਦਾ।
ਮੋਹਰਾਂ ਲਾਈ ਜਾਂਦਾ ਜੀ। ਜਦ ਇੱਕ ਔਰਤ ਕਹਿ ਰਹੀ ਆ ਕਿ ਇਸ ਬਾਬੇ ਨੇ ਮੇਰੇ ਨਾਲ ਛੇੜਛਾੜ ਕੀਤਾ ਜਾਂ ਮੇਰਾ ਰੇਪ ਕੀਤਾ, ਇੱਕ ਔਰਤ ਦੂਜੀ ਔਰਤ ਦਾ ਦਰਦ ਕਾਹਤੋਂ ਨਹੀਂ ਸਮਝਦੀ? ਕਿਉਂ ਜਾ ਕੇ ਅਦਾਲਤਾਂ ਨੂੰ ਝੂਠੇ ਪਾਉਂਦੇ ਨੇ ਜੀ ਇਹ?
ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹਨਾਂ ਡੇਰਿਆਂ ਦੀ ਆੜ ਦੇ ਵਿੱਚ ਕੁਝ ਸਿਰਫਰੇ ਲੋਕਾਂ ਵੱਲੋਂ ਸਾਡੀਆਂ ਧੀਆਂ ਭੈਣਾਂ ਦੇ ਨਾਲ ਸ਼ੋਸ਼ਣ ਕੀਤਾ ਜਾਂਦਾ ਤੇ ਸਾਡੇ ਬੱਚਿਆਂ ਨੂੰ ਵੀ ਨਸ਼ਿਆਂ ਦੇ ਉੱਤੇ ਲਗਾਇਆ ਜਾਂਦਾ।
ਜਿਹੜਾ ਸਿਰਸੇ ਵਾਲਾ ਪਖੰਡੀ ਸਾਧ ਆ, ਇਹ ਆਪਣੇ ਕੀ ਨਾਮ ਆ ਉਹਦਾ, ਰਾਮ ਰਹੀਮ ਹੈ ਨਾ ਜੀ, ਤਾਂ ਉਹਨੂੰ ਜਦੋਂ ਵੋਟਾਂ ਹੁੰਦੀਆਂ ਨੇ, ਉਹਨੂੰ ਵੋਟਾਂ ਤੋਂ ਪਹਿਲਾਂ ਹੀ ਕਿਉਂ ਉਹਨੂੰ ਉਹ ਪੈਰੋਲ ਤੇ ਉਹਨੂੰ ਭੇਜਿਆ ਜਾਂਦਾ, ਫਰਲੋ ਤੇ ਭੇਜਿਆ ਜਾਂਦਾ ਉਹਨੂੰ, ਹੈ ਨਾ?
ਰਾਮ ਰਹੀਮ ਜੀ, ਬਿਲਕੁਲ ਜੀ ਜੀ।
ਇਸ ਗੱਲ ਤੇ ਸਾਰੇ ਕਿੰਤੂ ਪਰੰਤੂ ਕਰਦੇ ਨੇ, ਸਾਡਾ ਸਿੱਖ ਸਮਾਜ ਵੀ ਕਰਦਾ, ਅਸੀਂ ਆਮ ਲੋਕ ਵੀ ਕਰਦੇ ਹਾਂ।
ਜੇ ਆਪਾਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰੀਏ, ਜਦੋਂ ਉਹਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਸੀ, ਉਹਨਾਂ ਨੇ ਪੰਜ ਪੈਸੇ ਮੱਥਾ ਟੇਕ ਕੇ ਸਮੂਹ ਸੰਗਤ ਨੂੰ ਇੱਕ ਸੁਨੇਹਾ ਲਾਇਆ ਸੀਗਾ ਕਿ ਅੱਜ ਤੋਂ ਬਾਅਦ ਤੁਹਾਡੇ ਵੀ ਤੇ ਸਾਡੇ ਵੀ ਇਹੀ ਗੁਰੂ ਹੋਣਗੇ, ਕੋਈ ਵੀ ਦੇਹਧਾਰੀ ਗੁਰੂ ਨਹੀਂ ਹੋਊਗਾ।
ਸਾਡੇ ਗੁਰੂਆਂ ਵੱਲੋਂ ਇਹ ਕਿਹਾ ਗਿਆ ਕਿ ਗੁਰੂ ਦੀ ਗੋਲਕ ਤੇ ਗਰੀਬ ਦਾ ਮੂੰਹ। ਤੇ ਮੈਂ ਫਿਰ ਇਹ ਸੋਚਦਾ ਵੀ ਇਹ ਗੱਲ ਕਮੀ ਕਿੱਥੇ ਰਹਿ ਗਈ? ਕਮੀ ਸਾਡੇ ਗੁਰੂਆਂ ਦੇ ਵਿੱਚ ਨਹੀਂ ਹੈਗੀ, ਕਮੀ ਹੈਗੀ ਸਾਡੇ ਵਰਗੇ ਲੋਕਾਂ ਦੇ ਵਿੱਚ।
ਕਿ ਜਿਵੇਂ ਪਾਸਟਰ ਬਜਿੰਦਰ ਤੇ ਪਰਚਾ ਹੁੰਦਾ, ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਜਾਂਦਾ ਹੈ ਨਾ, ਇਹੋ ਜਿਹੇ ਹੋਰ ਵੀ ਬਾਬੇ ਜੀ ਜਿਨ੍ਹਾਂ ਦੀ ਆਪਾਂ ਗੱਲ ਕੀਤੀ ਹੈ, ਇਹਨਾਂ ਦੀ ਸਜ਼ਾ ਕੀ ਹੋਣੀ ਚਾਹੀਦੀ ਹੈ?
ਸਜ਼ਾ ਇਹਨਾਂ ਦੀ ਹੋਣੀ ਚਾਹੀਦੀ, ਇਹਨਾਂ ਦੇ ਡੇਰੇ ਪੱਕੇ ਤੌਰ ਤੇ ਬੰਦ ਕਰ ਦੇਣ। ਜਿੱਦਾਂ ਹੁਣ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਪ੍ਰਾਪਰਟੀ ਢਾਉਂਦੀ ਹੈ ਨਾ, ਉਹ ਸਰਕਾਰ ਇਹਨਾਂ ਦੀ ਪ੍ਰਾਪਰਟੀ ਨੂੰ ਸੀਜ਼ ਕਰੇ, ਆਪਣੇ ਅੰਡਰ ਲੈ ਕੇ ਉੱਥੇ ਕੋਈ ਹਸਪਤਾਲ ਦਾ ਨਿਰਮਾਣ ਕਰਨ, ਉੱਥੇ ਕੋਈ ਸਕੂਲ ਖੋਲਣ, ਉੱਥੇ ਕੋਈ ਪਾਰਕਾਂ ਬਣਾਉਣ, ਉੱਥੇ ਖੇਡ ਦੇ ਮੈਦਾਨ ਬਣਾਉਣ।
ਢਾਈਆਂ ਜਾਂਦੀਆਂ।
ਜਿਹੜੇ ਸਾਡਾ ਯੂਥ ਹੈ ਉਹ ਡੇਰਿਆਂ ਵੱਲ ਨੂੰ ਤੁਰਿਆ, ਉਹ ਗਰਾਊਂਡਾਂ ਵੱਲ ਨੂੰ ਹੋਵੇ ਉਹ।
HoshiarPurNews ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਪ੍ਰੀਤ ਗਰੇਵਾਲ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅਸੀਂ ਅੱਜ ਇਸ ਐਪੀਸੋਡ ਵਿੱਚ ਜਿਸ ਵਿਸ਼ੇ ਉੱਪਰ ਗੱਲਬਾਤ ਕਰਾਂਗੇ ਜੀ, ਉਹ ਵਿਸ਼ਾ ਹੈ ਜੀ ਪੰਜਾਬ ਵਿੱਚ ਵੱਧ ਰਿਹਾ ਦਿਨੋਂ ਦਿਨ ਡੇਰਾਵਾਦ। ਕੀ ਸੱਚਮੁੱਚ ਕੋਈ ਇਹੋ ਜਿਹੀ ਮਾਇਆਵੀ ਸ਼ਕਤੀ ਹੈ ਕਿ ਜੋ ਅੱਜ ਦੇ ਇਨਸਾਨ ਦੇ ਵਿੱਚ ਪ੍ਰਵੇਸ਼ ਕਰਦੀ ਹੈ ਤੇ ਇਨਸਾਨ ਅੱਧਾ ਅੱਧਾ ਪੌਣਾ ਪੌਣਾ ਘੰਟਾ ਸਿਰ ਘੁਮਾਉਣੋਂ ਨਹੀਂ ਹਟਦਾ, ਜਾਂ ਫਿਰ ਇਹਨਾਂ ਬਾਬਿਆਂ ਨੇ ਆਪਣਾ ਰੋਜ਼ਗਾਰ ਦਾ ਧੰਦਾ ਬਣਾਇਆ ਹੋਇਆ? ਸੋ ਇਸ ਵਿਸ਼ੇ ਉੱਪਰ ਗੱਲਬਾਤ ਕਰਨ ਦੇ ਲਈ ਅੱਜ ਮੇਰੇ ਨਾਲ ਇੱਕ ਨਹੀਂ ਸਮਾਂ ਕਿ ਮੇਰੇ ਦੋ ਸਾਥੀ ਮੇਰੇ ਨਾਲ ਮੌਜੂਦ ਨੇ। ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਚੇਤਨ ਕਸ਼ਯਪ ਵੀ ਮੌਜੂਦ ਨੇ, ਜੋ ਮੇਰੇ ਪੁੱਛੇ ਹੋਏ ਸਵਾਲਾਂ ਦਾ ਬੜੀ ਨਿਰਪੱਖਤਾ ਦੇ ਨਾਲ ਜਵਾਬ ਦਿੰਦੇ ਨੇ। ਸੋ ਅੱਜ ਸਾਡੇ ਜੋ ਗੈਸਟ ਨੇ ਉਹ ਨੇ, ਉਹਨਾਂ ਦਾ ਨਾਮ ਹੈ ਜੀ ਹਰਪ੍ਰੀਤ ਸਿੰਘ ਦਰਦੀ। ਚੇਤਨ ਭਾਜੀ ਤੇ ਹਰਪ੍ਰੀਤ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ HoshiarPurNews ਦੇ ਸਟੂਡੀਓ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।
ਪਹਿਲਾ ਸਵਾਲ ਮੇਰਾ ਚੇਤਨ ਜੀ ਤੁਹਾਡੇ ਨਾਲ ਆ ਕਿ ਜੋ ਆ ਸਾਡਾ ਅੱਜ ਦਾ ਵਿਸ਼ਾ ਹੈ ਕਿ ਪੰਜਾਬ ਵਿੱਚ ਵੱਧ ਰਿਹਾ ਦਿਨੋਂ ਦਿਨ ਡੇਰਾਵਾਦ, ਕੀ ਲੋਕਾਂ ਨੂੰ ਆਪਣੀ ਮਿਹਨਤ ਉੱਪਰ ਵਿਸ਼ਵਾਸ ਉੱਠ ਗਿਆ ਜਾਂ ਉਸ ਪਰਮਾਤਮਾ ਉੱਪਰ ਵਿਸ਼ਵਾਸ ਉੱਠ ਗਿਆ ਕਿ ਜਿਹਨੇ ਸਾਨੂੰ ਸਿਰਜ ਕੇ ਧਰਤੀ ਉੱਪਰ ਭੇਜਿਆ ਕਿ ਉਹਨੇ ਸਾਡੇ ਲਈ ਕੁਛ ਨਾ ਕੁਛ ਚੰਗਾ ਹੀ ਸੋਚਿਆ ਹੋਊਗਾ? ਪਰ ਜੋ ਸਾਡੇ ਅਜੇ ਲੋਕ ਨੇ ਇਹ ਡੇਰਾਵਾਦ ਵੱਲ ਇੰਨਾ ਕਾਹਤੋਂ ਮੁੜ ਗਏ ਨੇ ਜੀ?
ਦੇਖੋ ਪ੍ਰੀਤ ਜੀ, ਜਿੱਥੋਂ ਤੱਕ ਮੇਰੀ ਸੋਝੀ ਆ ਜਾਂ ਜੋ ਮੈਂ ਜਿਸ ਚੀਜ਼ ਨੂੰ ਮੈਂ ਮਹਿਸੂਸ ਕਰਦਾ ਮੈਨੂੰ ਇਹ ਲੱਗਦਾ ਕਿ ਲੋਕਾਂ ਨੂੰ ਹੁਣ ਗੁਰਦੁਆਰਿਆਂ ਨਾਲੋਂ, ਮੰਦਰਾਂ ਨਾਲੋਂ, ਯਾਨੀ ਕਿ ਪਰਮਾਤਮਾ ਤੇ ਗੁਰੂਆਂ ਨਾਲੋਂ ਜ਼ਿਆਦਾ ਜਿਹੜਾ ਵਿਸ਼ਵਾਸ ਆ ਉਹ ਡੇਰੇ ਵਾਲਿਆਂ ਤੇ ਹੋ ਗਿਆ।
ਜੀ, ਬਿਲਕੁਲ ਜੀ।
ਜਿਨ੍ਹਾਂ ਨੂੰ ਅਸੀਂ ਦੇਹਧਾਰੀ ਬਾਬੇ ਕਹਿੰਦੇ ਨੇ, ਹਨਾ ਜੀ।
ਜੀ
ਲੋਕਾਂ ਨੂੰ ਇੰਜ ਲੱਗਦਾ, ਪਹਿਲਾਂ ਤਾਂ ਸਭ ਤੋਂ ਇੱਕ ਮੈਂ ਅਹਿਮ ਗੱਲ ਤੁਹਾਨੂੰ ਦੱਸਾਂਗਾ ਕਿ ਹਰ ਕੋਈ ਚਾਹੁੰਦਾ ਕਿ ਮੈਂ ਇੱਕ ਵੱਡਾ ਆਦਮੀ ਬਣਾਂ, ਜ਼ਿੰਦਗੀ ਦੇ ਵਿੱਚ ਇੰਨਾ ਕੁ ਕਾਮਯਾਬ ਬਣ ਜਾਵਾਂ ਕਿ ਮੇਰੇ ਕੋਲ ਪੈਸੇ ਦੀ ਕੋਈ ਘਾਟ ਨਾ ਹੋਵੇ।
ਜੀ,
ਤਾਂ ਪੰਗਾ ਕਿੱਥੇ ਆ ਕੇ ਪੈਂਦਾ, ਆਪਾਂ ਕਹਿ ਸਕਦੇ ਕਿ ਡੇਰਾਵਾਦ ਕਿਉਂ ਵੱਧ ਰਿਹਾ ਜਾਂ ਕਿਉਂ ਪ੍ਰਫੁੱਲਤ ਹੋ ਰਿਹਾ? ਕਿਉਂਕਿ ਮਿਹਨਤ ਤੇ ਘੱਟ, ਤੇ ਅੱਜ ਦੇ ਜਿਹੜੇ ਲੋਕ ਹੈ ਸਾਡੇ ਬਹੁਗਿਣਤੀ ਅਜਿਹੇ ਲੋਕਾਂ ਦੀ ਹੈ ਜਿਹੜੇ ਉਹ ਡੇਰਿਆਂ ਤੇ ਜਾਂ ਦੇਹਧਾਰੀ ਬਾਬਿਆਂ ਤੇ ਜ਼ਿਆਦਾਤਰ ਵਿਸ਼ਵਾਸ ਕਰ ਰਹੇ ਨੇ, ਮਿਹਨਤ ਤੇ ਘੱਟ ਵਿਸ਼ਵਾਸ ਕਰ ਰਹੇ ਨੇ।
ਜੀ,
ਜਾਂ ਆਪਾਂ ਇੰਜ ਵੀ ਕਹਿ ਸਕਦੇ ਹਾਂ ਕਿ ਉਹ ਲੋਕ ਆ ਜਿਹੜੇ ਉਹ ਦਿਨੋਂ ਦਿਨ ਜਾਂ ਰਾਤੋਂ ਰਾਤ ਅਮੀਰ ਬਣਨਾ ਚਾਹੁੰਦੇ ਨੇ, ਵੱਡੇ ਆਦਮੀ ਬਣਨਾ ਚਾਹੁੰਦੇ ਨੇ। ਉਹ ਚਾਹੁੰਦੇ ਨੇ ਕਿ ਅਸੀਂ ਘੱਟ ਮਿਹਨਤ ਕਰੀਏ, ਜਾਂ ਪਤਾ ਨਹੀਂ ਡੇਰਿਆਂ ਤੋਂ ਸਾਨੂੰ ਕਿਹੜੀ ਅਜਿਹੀ ਗਿੱਦੜ ਸਿੰਗੀ ਮਿਲ ਜਾਣੀ ਆ। ਜੇਕਰ ਚੇਤਨ ਕੋਈ ਦੁਕਾਨ ਕਰਦਾ ਹੈ, ਚੇਤਨ ਕੋਈ ਬਿਜ਼ਨਸ ਕਰਦਾ ਹੈ, ਪ੍ਰੀਤ ਕੋਈ ਬਿਜ਼ਨਸ ਕਰਦਾ, ਜਾਂ ਸਾਡੇ ਹਰਪ੍ਰੀਤ ਜੀ ਕੋਈ ਬਿਜ਼ਨਸ ਕੰਮ ਧੰਦਾ ਕਰਦੇ ਨੇ, ਕਿ ਕੋਈ ਸਾਨੂੰ ਬਾਬੇ ਇੱਦਾਂ ਦਾ ਮੰਤਰ ਦੇ ਦੇਣ ਜਾਂ ਸਾਨੂੰ ਕੋਈ ਇੱਦਾਂ ਦੀ ਗਿੱਦੜ ਸਿੰਗੀ ਦੇ ਦੇਣ ਕਿ ਸਾਡੀਆਂ ਦੁਕਾਨਾਂ ਬਾਹਰ ਜਿਹੜੀਆਂ ਹਰ ਵਕਤ ਸਵੇਰੇ ਉਹ ਲਾਈਨ ਲੱਗੀ ਹੋਵੇ, ਅਸੀਂ ਅੱਜ ਡੇਰੇ ਤੋਂ ਬਾਹਰ ਨਿਕਲੇ ਤਾਂ ਸ਼ਾਮ ਨੂੰ ਜਾਂਦਿਆਂ ਨੂੰ ਜਿਹੜੀ ਸਾਡੀ ਦੁਕਾਨ ਬਾਹਰ ਆ ਨਾ, ਉਹ ਗ੍ਰਾਹਕਾਂ ਦੀ ਇੱਕ ਲੰਮੀ ਲਾਈਨ ਲੱਗੀ ਹੋਵੇ, ਭੀੜ ਲੱਗੀ ਹੋਵੇ।
ਭੀੜ ਲੱਗੀ ਹੋਵੇ। ਜੀ ਜੀ।
ਤਾਂ ਲੋਕਾਂ ਦਾ ਜਿਹੜਾ ਉਹ ਮਿਹਨਤ ਤੋਂ ਵਿਸ਼ਵਾਸ ਉੱਠਦਾ ਜਾ ਰਿਹਾ ਤੇ ਉਹ ਲੋਕ ਸੋਚਦੇ ਨੇ ਕਿ ਡੇਰਿਆਂ ਦੇ ਵਿੱਚ ਪਤਾ ਨਹੀਂ ਇਸ ਤਰ੍ਹਾਂ ਦੀ ਕਿਹੜੀ ਉਹ ਸ਼ਕਤੀ ਹੈ, ਕਿਹੜੀ ਸਾਨੂੰ ਗਿੱਦੜ ਸਿੰਗੀ ਮਿਲ ਜਾਣੀ ਹੈ ਕਿ ਅਸੀਂ ਰਾਤੋਂ ਰਾਤ ਅਮੀਰ ਹੋ ਜਾਣਾ, ਰਾਤੋਂ ਰਾਤ ਅਸੀਂ ਵੱਡੇ ਆਦਮੀ ਬਣ ਜਾਣਾ। ਮੈਨੂੰ ਲੱਗਦਾ ਕਿ ਇਹ ਇੱਕ ਇਸ ਤਰ੍ਹਾਂ ਦਾ ਜਿਹੜਾ ਇੱਕ ਪੈਂਤੜਾ ਇਹ ਜ਼ਿਆਦਾਤਰ ਅੱਜ ਦੇ ਸਮੇਂ ਦੇ ਵਿੱਚ ਵੱਧ ਰਿਹਾ ਜੀ।
ਚੇਤਨ ਜੀ, ਆਪਾਂ ਆਏ ਦਿਨ ਸੋਸ਼ਲ ਮੀਡੀਆ ਉੱਪਰ ਵੀਡੀਓਜ਼ ਦੇਖਦੇ ਰਹਿੰਦੇ ਹਾਂ ਨਾ, ਕੋਈ ਕਹਿੰਦਾ ਕਿ ਮੇਰੇ ਵਿੱਚ ਕਾਲੀ ਮਾਤਾ ਆਉਂਦੀ ਹੈ, ਕੋਈ ਕਹਿੰਦਾ ਸ਼ੇਰਾਂ ਵਾਲੀ, ਤੇ ਇੱਕ ਮੈਂ ਵੀਡੀਓ ਦੇਖ ਰਿਹਾ ਸੀਗਾ, ਉਹ ਇਨਸਾਨ ਕਿਸੇ ਗੱਦੀ ਉੱਪਰ ਬੈਠਾ, ਉਹ ਕੇਲੇ ਖਾਈ ਜਾ ਰਿਹਾ, ਕਹਿੰਦਾ ਮੇਰੇ 'ਚ ਹਨੂਮਾਨ ਜੀ ਆਉਂਦੇ ਨੇ। ਕਿ ਵਾਕਈ ਕੋਈ ਮਾਇਆਵੀ ਸ਼ਕਤੀ ਪ੍ਰਵੇਸ਼ ਕਰਦੀ ਹੈ ਕਿ ਮੈਂ ਜਿੱਦਾਂ ਸਟਾਰਟਿੰਗ ਵਿੱਚ ਕਿਹਾ ਕਿ ਇੱਕ ਧੰਦਾ ਹੀ ਬਣਾਇਆ ਹੋਇਆ ਇਹਨਾਂ ਨੇ?
ਦੇਖੋ, ਚਾਹੇ ਆਪਾਂ ਸਾਡੇ ਗੁਰੂਆਂ ਦੀ ਗੱਲ ਕਰੀਏ, ਗੁਰੂ ਸਾਹਿਬਾਨਾਂ ਦੀ ਗੱਲ ਕਰੀਏ, ਚਾਹੇ ਅਸੀਂ ਹਿੰਦੂ ਦੇਵੀ ਦੇਵਤਿਆਂ ਦੀ ਗੱਲ ਕਰੀਏ, ਜੋ ਸਾਨੂੰ ਦਿਖਾਇਆ ਜਾਂਦਾ ਜਾਂ ਜੋ ਸਾਨੂੰ ਅੱਜ ਤੱਕ ਦੱਸਿਆ ਗਿਆ ਕਿ ਸਾਡੇ ਗੁਰੂ ਸਾਹਿਬਾਨ ਵੀ ਕਹਿੰਦੇ ਨੇ, ਦੇਵੀ ਦੇਵਤੇ ਵੀ ਕਹਿੰਦੇ ਨੇ ਕਿ ਘਰ ਗ੍ਰਸਤੀ ਦੀ ਜਿਹੜੀ ਉਹ ਜ਼ਿੰਦਗੀ ਬਤੀਤ ਕਰੋ, ਤੇ ਦੂਸਰਾ ਕਿ ਮਿਹਨਤ ਕਰੋ, ਆਪਣਾ ਕਰਮ ਕਰੋ, ਫਲ ਦੇਣਾ ਉਸ ਪਰਮਾਤਮਾ ਦਾ, ਉਸ ਵਾਹਿਗੁਰੂ ਦਾ ਉਹ ਕੰਮ ਹੈ, ਹੈ ਨਾ ਜੀ।
ਜੀ ਜੀ,
ਅਸੀਂ ਮਿਹਨਤ ਕਰਾਂਗੇ, ਸਾਨੂੰ ਪਰਮਾਤਮਾ ਕਿਉਂ ਨਹੀਂ ਫਲ ਦੇਵੇਗਾ ਜੀ?
ਬਿਲਕੁਲ
ਦੇਖੋ, ਹੁਣ ਜਿੱਦਾਂ ਤੁਸੀਂ ਗੱਲ ਕੀਤੀ, ਕੋਈ ਕਹਿੰਦਾ ਮੇਰੇ 'ਚ ਕੋਈ ਮਾਤਾ ਆਂਦੀ ਹੈ, ਕੋਈ ਕਹਿੰਦਾ ਮੇਰੇ 'ਚ ਉਹ ਹਨੂਮਾਨ ਭਗਵਾਨ ਆਉਂਦੇ ਨੇ, ਕਿ ਯਾਰ ਉਹਨਾਂ ਨੇ ਏਡੀ ਸ੍ਰਿਸ਼ਟੀ ਰਚੀ ਹੈ ਉਸ ਪਰਮਾਤਮਾ ਨੇ, ਕਿ ਉਹ ਇੱਕ ਬੰਦੇ ਦੇ ਵਿੱਚ ਆਉਣਗੇ ਕਿ ਤੂੰ ਭਾਈ ਉੱਥੇ ਗੱਦੀ ਤੇ ਬਹਿ ਜਾ, ਮੈਂ ਤੇਰੇ ਵਿੱਚ ਆਉਂਗਾ, ਕਿ ਤੂੰ ਲੋਕਾਂ ਨੂੰ ਦੱਸੀ ਜਾ ਤੇਰੇ ਆਹ ਕੰਮ ਹੋਣਗੇ, ਆਹ ਕੰਮ ਹੋਣਗੇ। ਮਤਲਬ ਕਿ how can possible ਯਾਰ?
ਬਿਲਕੁਲ।
ਇੱਕ ਸਿੱਧੇ ਤੌਰ ਤੇ ਲੋਕਾਂ ਨੂੰ ਮੂਰਖ ਬਣਾ ਰਹੇ ਆ ਇਹ ਜਿਹੜੇ ਬਾਬੇ ਬਣੇ ਫਿਰਦੇ ਨੇ। ਉਸ ਤੋਂ ਵੀ ਵੱਡੀ ਗਲਤੀ ਹੈ ਜਿਹੜੀ ਉਹ ਆਮ ਲੋਕਾਂ ਦੀ ਆ। ਤੁਸੀਂ, ਮੈਂ ਕਹਿੰਦਾ ਕਿ ਤੁਸੀਂ ਕਿਸੇ ਵੀ ਡੇਰੇ ਤੇ ਚੱਲ ਜਾਈਓ, ਤੁਹਾਨੂੰ ਬੰਦੇ ਘੱਟ ਉੱਥੇ ਬੀਬੀਆਂ ਜ਼ਿਆਦਾ ਮਿਲਣਗੀਆਂ।
ਬਿਲਕੁਲ।
ਇੱਕ ਇਹ ਗੱਲ ਸੋਚ ਵਿਚਾਰ ਕਰਨ ਵਾਲੀ ਹੈ।
ਜੀ ਜੀ।
ਹੋ ਸਕਦਾ ਕਈਆਂ ਨੂੰ ਮੇਰੀ ਗੱਲ ਬੁਰੀ ਵੀ ਲੱਗੇ, ਪਰ ਡੇਰਿਆਂ ਤੇ ਬੰਦਿਆਂ ਨਾਲੋਂ ਵੱਧ ਤੁਹਾਨੂੰ ਬੀਬੀਆਂ ਮਿਲਣਗੀਆਂ। ਉਹ ਕੋਈ ਧਾਗਾ ਲੈ ਕੇ ਤੁਰੀ ਆ, ਪੁੱਤ ਆਹ ਬੰਨ ਲਾ, ਆਹ ਘਰ ਦੇ ਗੇਟ ਤੇ ਆਹ ਬੰਨ ਲਓ, ਇਹ ਕਰ ਦਿਓ, ਇਹ ਤਾਰ ਦਿਓ, ਤੁਹਾਡੇ ਕੰਮ ਬਣ ਜਾਣਗੇ। ਜਿੱਦਾਂ ਕਈ ਜਗ੍ਹਾ ਤੇ ਆਪਾਂ ਕਈ ਦੇਖੋ, ਕਈ ਇਤਿਹਾਸਿਕ ਸਥਾਨ ਹੈਗੇ ਵੀ ਇਸ ਤਰ੍ਹਾਂ ਦੇ ਡੇਰੇ ਹੈਗੇ ਵੀ ਆ ਇਹ ਜਿਹਨਾਂ ਦੀ ਬਹੁਤ ਜ਼ਿਆਦਾ ਮਾਨਤਾ, ਇਤਿਹਾਸ ਆ, ਜਿੱਥੇ ਸਮਾਨ ਚੜ੍ਹਦਾ ਵੀ ਆ। ਪਰ ਕੋਈ ਬਾਬੇ ਆਪਣੇ ਕੋਲ, ਤੁਸੀਂ ਸਾਡੇ ਕੋਲ ਆਓ, ਇੱਕ ਉਹ ਕੋਈ ਪਾਸਪੋਰਟ ਤੇ ਮੋਹਰਾਂ ਲਾਈ ਜਾਂਦਾ, ਕੋਈ ਉਂਗਲ ਲਾ ਕੇ ਪਾਣੀ ਨੂੰ ਫਿਲਟਰ ਕਰੀ ਜਾਂਦਾ।
ਮੋਹਰਾਂ ਲਾਈ ਜਾਂਦਾ ਜੀ।
ਮਤਲਬ ਕਿ ਕਿੱਥੇ ਲੋਕਾਂ ਦੀ ਮਾਨਸਿਕਤਾ ਜਾ ਰਹੀ ਹੈ ਜੀ। ਕਿਉਂਕਿ ਇਹ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿਆਂਗਾ। ਫਿਲਮ ਦੇਖੀ ਸੀਗੀ ਚਾਰ ਸਾਹਿਬਜ਼ਾਦੇ ਭਾਗ ਜਿਹੜਾ ਉਹਨਾਂ ਦਾ ਦੂਸਰਾ ਆਇਆ ਸੀਗਾ, ਤਾਂ ਉਹਦੇ ਵਿੱਚ ਸਾਡੇ ਦਸ਼ਮੇਸ਼ ਗੁਰੂ ਸਾਹਿਬਾਨ ਨੇ, ਸ੍ਰੀ ਗੁਰੂ ਗੋਬਿੰਦ ਸਿੰਘ ਦਸ਼ਮੇਸ਼ ਪਾਤਸ਼ਾਹ ਨੇ ਕਿਹਾ ਸੀ ਗੁਰੂ ਮਾਨਿਓ ਗ੍ਰੰਥ, ਜੋ ਸਾਨੂੰ ਉਸ ਫਿਲਮ ਤੋਂ, ਹਾਲਾਂਕਿ ਮੈਨੂੰ ਵੀ ਉਸ ਤੋਂ ਪਹਿਲਾਂ ਨੌਲੇਜ ਜਿਹੜੀ ਜਾਣਕਾਰੀ ਨਹੀਂ ਸੀ, ਉਹ ਫਿਲਮ ਦੇਖੀ ਆ, ਫਿਲਮ ਦੇਖਣ ਤੋਂ ਬਾਅਦ ਮੈਨੂੰ ਵੀ ਥੋੜਾ ਬਹੁਤਾ ਜਿਹੜਾ ਤੇ ਜਿਹੜੀ ਜਾਣਕਾਰੀ ਆਪਾਂ ਕਹਿ ਸਕਦੇ ਹਾਂ ਮੈਨੂੰ ਮਿਲੀ ਹੈ ਕਿ ਗੁਰੂ ਮਾਨਿਓ ਗ੍ਰੰਥ, ਅੱਜ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਹੀ ਸਾਡੇ ਸਭ ਕੁਝ ਨੇ, ਇਹੀ ਸਾਡੇ ਗੁਰੂ ਨੇ।
ਗ੍ਰੰਥ ਜੀ।
ਪਰ ਮੈਨੂੰ ਲੱਗਦਾ ਕਿ ਲੋਕਾਂ ਨੂੰ ਹੁਣ ਉਸ ਗੱਲ ਤੇ ਘੱਟ ਯਕੀਨ ਰਹਿ ਗਿਆ ਕਿ ਜਿਹੜੇ ਲੋਕ ਦੇਹਧਾਰੀ ਬਾਬਿਆਂ ਵੱਲ ਇੰਨਾ ਆਕਰਸ਼ਿਤ ਹੋ ਰਹੇ ਨੇ ਜਾਂ ਉਹਨਾਂ ਵੱਲ ਇੰਨੇ ਕੇਂਦਰਿਤ ਹੋ ਰਹੇ ਨੇ। ਫਿਰ ਦੇਖੋ ਜਿੰਨੇ ਬਾਬੇ ਆ, ਮੈਂ ਕਹਿੰਦਾ ਕੱਲ ਦੀ ਗੱਲ ਕਰ ਲਓ, ਮੈਂ ਚਾਰ ਪੰਜ ਬਾਬਿਆਂ ਦੀ ਤੁਹਾਨੂੰ ਐਗਜ਼ਾਮਪਲ ਦੇ ਦਿੰਦਾ। ਇੱਕ ਉਹ ਜਿਹੜਾ ਬਾਪੂ ਆਸਾਰਾਮ ਹੈ, ਇੱਕ ਉਹ ਸਿਰਸੇ ਵਾਲਾ ਰਾਮ ਰਹੀਮ ਹੋ ਗਿਆ, ਇੱਕ ਉਹ ਹਰਿਆਣੇ ਦੇ ਵਿੱਚ ਇੱਕ ਉਹ ਸੀਗਾ ਰਾਮਪਾਲ ਹੋ ਗਿਆ, ਇੱਕ ਆ ਕੱਲ ਪਰਸੋਂ ਕੱਲ ਸਜ਼ਾ ਸੁਣਾਈ ਆ ਪਾਸਟਰ ਬਜਿੰਦਰ ਹੋ ਗਿਆ।
ਆਸਾਰਾਮ ਜੀ,
ਇਹਨਾਂ ਤੇ ਕਿਹੜੇ ਕੇਸ ਆ? ਇੱਕ ਬਾਬੇ ਜਿਹੜਾ ਰਾਮ ਰਹੀਮ ਆ ਉਹ ਤੇ ਕਤਲ ਦੇ, ਉਹਦੇ ਤੇ ਜਬਰ ਜਨਾਹ ਦੇ ਕੇਸ ਆ, ਆਸਾਰਾਮ ਤੇ ਜਬਰ ਜਨਾਹ ਦੇ ਕੇਸ ਆ, ਜਿਹੜਾ ਪਾਸਟਰ ਬਜਿੰਦਰ ਆ ਉਹ ਤੇ ਜਬਰ ਜਨਾਹ ਦੇ ਕੇਸ ਆ, ਉਹ ਜਿਹੜਾ ਰਾਮਪਾਲ ਆ ਉਹ ਤੇ ਦੇਸ਼ ਧਰੋਹ ਦੇ ਕੇਸ ਦਰਜ ਆ।
ਇਹ ਤੇ ਵੀ ਰੇਪ ਦਾ ਜੀ ਜੀ।
ਇੰਨਾ ਸਭ ਕੁਝ ਹੋਣ ਦੇ ਬਾਵਜੂਦ ਮੀਡੀਆ ਇੰਨਾ ਇਹਨਾਂ ਨੂੰ ਉਜਾਗਰ ਵੀ ਕਰਦਾ, ਫੇਰ ਵੀ ਪਤਾ ਨਹੀਂ ਕੀ ਲੋਕਾਂ ਦੇ ਦਿਮਾਗ ਦੇ ਵਿੱਚ ਇਦਾਂ ਦਾ ਭੂਤ ਸਵਾਰ ਹੋਇਆ ਪਿਆ ਕਿ ਉਹ ਨਹੀਂ ਜੀ ਬਾਬੇ ਸਹੀ ਨੇ, ਅਦਾਲਤਾਂ ਜਾ ਕੇ ਗਲਤ ਨੇ ਜੀ, ਸਾਡੇ ਬਾਬਿਆਂ ਨੂੰ ਗਲਤ ਫਸਾਇਆ ਜਾਂਦਾ। ਮਤਲਬ ਕਿ ਇੱਕ ਮੈਨੂੰ ਲੱਗਦਾ ਕਿ ਇੱਕ ਅਨਪੜ੍ਹਤਾ ਵੀ ਜਿਹੜੀ ਇਹਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਹੈ ਅਨਪੜ੍ਹਤਾ ਦਾ ਹੋਣਾ ਜੀ।
ਸੋ ਚੇਤਨ ਜੀ, ਤੁਹਾਡੇ ਨਾਲ ਨਾਲ ਜੋ ਸਾਡੇ ਅੱਜ ਦੇ ਗੈਸਟ ਨੇ ਹਰਪ੍ਰੀਤ ਜੀ, ਮੈਂ ਇਹਨਾਂ ਦਾ ਵੀ ਓਪੀਨੀਅਨ ਲੈਣਾ ਚਾਹੁੰਦਾ। ਹਰਪ੍ਰੀਤ ਜੀ, ਮੈਂ ਤੁਹਾਡੇ ਵੱਲ ਆਉਣਾ ਚਾਹੁੰਦਾ। ਜਿੱਦਾਂ ਚੇਤਨ ਭਾਜੀ ਨੇ ਕਿਹਾ ਕਿ ਇਹਨਾਂ ਚਾਰ ਬਾਬਿਆਂ ਦੀ ਗੱਲ ਕੀਤੀ, ਇਹਨਾਂ ਚਾਰਾਂ ਬਾਬਿਆਂ ਦੇ ਬਹੁਤ ਸਾਰੇ ਕੇਸ ਚੱਲਦੇ ਨੇ, ਪਰ ਇੱਕੋ ਜਿਹਾ ਕੇਸ ਚੱਲਦਾ ਇਹਨਾਂ ਤੇ ਰੇਪ ਕੇਸ ਦਾ, ਹਨਾ, ਕਿ ਔਰਤਾਂ ਦਾ ਜ਼ਿਆਦਾ ਦੇਖਿਆ ਜਾਂਦਾ, ਮਤਲਬ ਕਿ ਇੰਟਰਸਟ ਦੇਖਿਆ ਜਾਂਦਾ ਡੇਰਿਆਂ ਵਿੱਚ। ਜਦ ਇੱਕ ਔਰਤ ਕਹਿ ਰਹੀ ਆ ਕਿ ਇਸ ਬਾਬੇ ਨੇ ਮੇਰੇ ਨਾਲ ਛੇੜਛਾੜ ਕੀਤਾ ਜਾਂ ਮੇਰਾ ਰੇਪ ਕੀਤਾ, ਇੱਕ ਔਰਤ ਦੂਜੀ ਔਰਤ ਦਾ ਦਰਦ ਕਾਹਤੋਂ ਨਹੀਂ ਸਮਝਦੀ? ਕਿਉਂ ਜਾ ਕੇ ਅਦਾਲਤਾਂ ਨੂੰ ਝੂਠੇ ਪਾਉਂਦੇ ਨੇ ਜੀ ਇਹ? ਤੁਸੀਂ ਇਸ ਚੀਜ਼ ਤੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਪ੍ਰੀਤ ਜੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਕੀ ਕਾਰਨ ਬਣ ਗਿਆ ਕਿ ਜਿਹੜੇ ਸਾਡੇ ਪੰਜਾਬ ਦੇ ਜੋ ਲੋਕ ਸੀਗੇ ਉਹ ਇਹਨਾਂ ਜਾ ਕੇ ਡੇਰਿਆਂ ਦੇ ਨਾਲ ਜੁੜ ਗਏ। ਤੇ ਮੈਂ ਇੱਥੇ ਇਹ ਗੱਲ ਮੈਂਸ਼ਨ ਕਰਨੀ ਚਾਹੁੰਦਾ ਕਿ ਗ੍ਰਸਥੀ ਇਨਸਾਨ ਨੂੰ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਇੱਕ ਆਮਦਨ ਦੀ ਲੋੜ ਪੈਂਦੀ ਹੈ, ਠੀਕ ਹੈ ਜੀ।
ਜੀ
ਔਰ ਸਾਡੇ ਪੰਜਾਬ ਦੇ ਵਿੱਚ ਸਰਕਾਰਾਂ ਦਾ ਸਿਸਟਮ ਇੰਨਾ ਕੁ ਖਰਾਬ ਹੋ ਚੁੱਕਿਆ ਕਿ ਜਿਹਦੇ ਨਾਲ ਬੇਰੋਜ਼ਗਾਰੀ ਵੱਧ ਗਈ, ਜਿੱਥੇ ਸਾਡੇ ਵਰਗੇ ਲੋਕਾਂ ਦੇ ਜਿਹੜੇ ਮਿਡਲ ਕਲਾਸ ਵਰਗ ਦੇ ਜਿਹੜੇ ਲੋਕ ਸੀਗੇ, ਘਰਾਂ ਦੇ ਵਿੱਚ ਕਲੇਸ਼ ਰਹਿਣਾ ਸ਼ੁਰੂ ਹੋ ਗਿਆ ਤੇ ਇਹ ਜਿਹੜੇ ਰੋਟੀ ਦੇ ਮਸਲੇ ਤੋਂ ਤੰਗ ਪਰੇਸ਼ਾਨ ਲੋਕ ਸੀਗੇ, ਉਹ ਜਾ ਕੇ ਡੇਰਿਆਂ ਨਾਲ ਜੁੜ ਗਏ। ਇਹ ਜਿਹੜੇ ਡੇਰੇ ਹੈਗੇ ਆ, ਇਹ ਚੈਰਿਟੀ ਦਾ ਕੰਮ ਕਰਦੇ ਆ। ਕਿਸੇ ਦੀ ਰੋਜ਼ਗਾਰ ਉੱਥੋਂ ਹੁੰਦਾ ਹੈ, ਕਿਸੇ ਨੂੰ ਬੱਚੇ ਦੀ ਪੜ੍ਹਾਈ ਦਾ ਖਰਚਾ ਉੱਥੋਂ ਚੁੱਕਿਆ ਜਾਂਦਾ, ਕਿਸੇ ਦਾ ਕੋਈ ਮੈਡੀਕਲ ਫੈਸਿਲਿਟੀਆਂ ਉਹਨਾਂ ਡੇਰਿਆਂ ਵੱਲੋਂ ਦਿੱਤੀਆਂ ਜਾਂਦੀਆਂ ਕਿ ਇਹ ਜਿਹੜੇ ਡੇਰੇ ਹੈਗੇ ਆ, ਇਹ ਇੱਕ ਚੈਰਿਟੀ ਦਾ ਕੰਮ ਕਰਦੇ ਆ। ਦੂਜੇ ਪਾਸੇ ਅਗਰ ਆਪਾਂ ਸਿੱਖ ਸਮਾਜ ਦੀ ਗੱਲ ਕੀਤੀ ਜਾਵੇ ਤਾਂ ਉਹ ਸਿਰਫ ਇੱਕ ਲੰਗਰਾਂ ਤੱਕ ਹੀ ਸੀਮਤ ਰਹਿ ਗਿਆ। ਜਿਵੇਂ ਕਿ ਤੁਸੀਂ ਕਿਹਾ ਕਿ ਇਹਨਾਂ ਡੇਰਿਆਂ ਦੇ ਵਿੱਚ ਹਰੇਕ ਗੱਦੀ ਨਸ਼ੀਨ ਬਾਬਿਆਂ ਦੇ ਉੱਤੇ ਇੱਕ ਕੇਸ ਕਾਮਨ ਆ ਕਿ ਉਹ ਹੈਗਾ ਜਬਰ ਜਨਾਹ ਦਾ।
ਜੀ।
ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹਨਾਂ ਡੇਰਿਆਂ ਦੀ ਆੜ ਦੇ ਵਿੱਚ ਕੁਝ ਸਿਰਫਰੇ ਲੋਕਾਂ ਵੱਲੋਂ ਸਾਡੀਆਂ ਧੀਆਂ ਭੈਣਾਂ ਦੇ ਨਾਲ ਸ਼ੋਸ਼ਣ ਕੀਤਾ ਜਾਂਦਾ ਤੇ ਸਾਡੇ ਬੱਚਿਆਂ ਨੂੰ ਵੀ ਨਸ਼ਿਆਂ ਦੇ ਉੱਤੇ ਲਗਾਇਆ ਜਾਂਦਾ, ਜਿਹਦੇ ਨਾਲ ਕਿ ਸਮਾਜ ਦੇ ਵਿੱਚ ਕੁਰੀਤੀਆਂ ਫੈਲ ਰਹੀਆਂ ਤੇ ਇਹਦਾ ਮਾੜਾ ਅਸਰ ਸਮਾਜ ਦੇ ਉੱਤੇ ਪੈ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਦਾ ਅਸਰ ਸਮਾਜ ਦੇ ਉੱਤੇ ਵਧੇਗਾ, ਜਦ ਤੱਕ ਸਾਡਾ ਸਮਾਜ ਇਕੱਠਿਆਂ ਹੋ ਕੇ ਇਹਨਾਂ ਵਿਸ਼ਿਆਂ ਦੇ ਉੱਪਰ ਧਿਆਨ ਨਹੀਂ ਕੇਂਦਰਿਤ ਕਰਦਾ।
ਦੇਖੋ, ਹਰਪ੍ਰੀਤ ਜੀ ਨੇ ਇੱਕ ਗੱਲ ਕੀਤੀ ਆ ਕਿ ਸਾਡੀਆਂ ਸਰਕਾਰਾਂ ਵੀ ਇਹਦੇ ਲਈ ਕਿਤੇ ਨਾ ਕਿਤੇ ਜ਼ਿੰਮੇਵਾਰ ਆ।
ਜ਼ਿੰਮੇਵਾਰ ਨੇ।
ਮੈਂ ਬਿਲਕੁਲ ਇਹਨਾਂ ਦੀ ਗੱਲ ਆ ਜਿਹੜੀ ਉਹ 16 ਆਨੇ ਸੱਚ ਆ, 100% ਸੱਚ ਆ। ਕਿਤੇ ਨਾ ਕਿਤੇ ਨਹੀਂ, ਮੈਂ ਤਾਂ ਕਹਿੰਦਾ ਕਿ ਪੂਰੀ ਤਰ੍ਹਾਂ ਨਾਲ ਸਰਕਾਰਾਂ ਜ਼ਿੰਮੇਵਾਰ ਆ। ਦੇਖੋ, ਵੋਟਾਂ ਹੁੰਦੀਆਂ ਨੇ, ਚੋਣਾਂ ਦਾ ਮਾਹੌਲ ਆਉਂਦਾ, ਉਹ ਹਰਿਆਣੇ ਵਾਲੀ ਜਿੰਨੀ ਲੀਡਰਸ਼ਿਪ ਹੈ ਉਹ ਰਾਮ ਰਹੀਮ ਦੇ ਪੈਰਾਂ 'ਚ ਜਾ ਕੇ ਬਹਿ ਜਾਂਦੀ ਹੈ, ਹਨਾ ਜੀ।
ਜੀ
ਇੱਧਰ ਆਪਾਂ ਪੰਜਾਬ ਦੀ ਗੱਲ ਕਰ ਲਈਏ, ਜਿਹੜੇ ਇੱਧਰਲੇ ਲੀਡਰ ਆ ਇਹ ਵੀ ਡੇਰਿਆਂ ਨੂੰ ਤੁਰੇ ਫਿਰਦੇ ਨੇ, ਇਹ ਵੀ ਪਾਸਟਰਾਂ ਦੇ ਪੈਰਾਂ ਦੇ ਵਿੱਚ ਜਾ ਕੇ ਬਹਿ ਜਾਂਦੇ ਨੇ।
ਬਿਲਕੁਲ
ਮਤਲਬ ਕਿ ਲੋਕ ਜਦੋਂ ਕਹਿੰਦੇ ਨੇ ਕਿ ਯਾਰ ਜਿਹਨੂੰ ਅਸੀਂ ਮੁੱਖ ਮੰਤਰੀ ਚੁਣਨਾ, ਜਿਹਨੂੰ ਅਸੀਂ ਆਪਣਾ ਲੀਡਰ ਚੁਣਨਾ, ਉਹ ਹੀ ਇਹਨਾਂ ਦੇ ਪੈਰਾਂ ਦੇ ਵਿੱਚ ਜਾ ਕੇ ਬੈਠਾ, ਪਤਾ ਨਹੀਂ ਕਿੰਨੀ ਕੁ ਮਹਾਨ ਸ਼ਕਤੀ ਹੈ ਇਹ।
ਬਿਲਕੁਲ।
ਤਾਂ ਕਿਤੇ ਨਾ ਕਿਤੇ ਸਰਕਾਰਾਂ ਵੀ ਮੈਂ ਕਹਿੰਦਾ ਜ਼ਿਆਦਾਤਰ ਜ਼ਿੰਮੇਵਾਰ ਨੇ, ਕਿਤੇ ਤਾਂ ਕਿਤੇ ਤਾਂ ਨਹੀਂ, ਜ਼ਿਆਦਾਤਰ ਸਰਕਾਰਾਂ ਵੀ ਜ਼ਿੰਮੇਵਾਰ ਨੇ। ਕਿਉਂਕਿ ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦੇ ਦਿਆਂ ਕਿ ਜਿਹੜਾ ਸਿਰਸੇ ਵਾਲਾ ਪਖੰਡੀ ਸਾਧ ਆ, ਤੇ ਆਪਣੇ ਕੀ ਨਾਮ ਆ ਉਹਦਾ, ਰਾਮ ਰਹੀਮ, ਹੈ ਨਾ ਜੀ, ਤਾਂ ਉਹਨੂੰ ਜਦੋਂ ਵੋਟਾਂ ਹੁੰਦੀਆਂ ਨੇ, ਉਹਨੂੰ ਵੋਟਾਂ ਤੋਂ ਪਹਿਲਾਂ ਹੀ ਕਿਉਂ ਉਹਨੂੰ ਉਹ ਪੈਰੋਲ ਤੇ ਉਹਨੂੰ ਭੇਜਿਆ ਜਾਂਦਾ, ਫਰਲੋ ਤੇ ਭੇਜਿਆ ਜਾਂਦਾ ਉਹਨੂੰ, ਹੈ ਨਾ।
ਰਾਮ ਰਹੀਮ ਜੀ, ਬਿਲਕੁਲ ਜੀ ਜੀ
ਇਸ ਗੱਲ ਤੇ ਸਾਰੇ ਕਿੰਤੂ ਪਰੰਤੂ ਕਰਦੇ ਨੇ, ਸਾਡਾ ਸਿੱਖ ਸਮਾਜ ਵੀ ਕਰਦਾ, ਅਸੀਂ ਆਮ ਲੋਕ ਵੀ ਕਰਦੇ ਹਾਂ। ਉੱਤੇ ਕਤਲ ਦੇ ਪਰਚੇ ਦਰਜ ਆ, ਉੱਤੇ ਜਬਰ ਜਨਾਹ ਦੇ ਪਰਚੇ ਦਰਜ ਆ। ਅਸੀਂ ਜਦੋਂ ਵੋਟਾਂ ਹੁੰਦੀਆਂ ਉਹਨੂੰ ਪੈਰੋਲ ਤੇ ਜਿਹੜਾ ਭੇਜ ਦਿੱਤਾ ਜਾਂਦਾ, ਫਰਲੋ ਤੇ ਭੇਜ ਦਿੱਤਾ ਜਾਂਦਾ। ਸਰਕਾਰਾਂ ਜ਼ਿੰਮੇਵਾਰ ਆ ਸਿੱਧੇ ਤੌਰ ਤੇ ਜੀ। ਬੇਰੋਜ਼ਗਾਰੀ ਲਈ ਸਰਕਾਰਾਂ ਜ਼ਿੰਮੇਵਾਰ ਆ, ਡੇਰਾਵਾਦ ਵਧਣ ਦੇ ਵਿੱਚ, ਪ੍ਰਫੁੱਲਤ ਹੋਣ ਦੇ ਵਿੱਚ ਸਰਕਾਰਾਂ ਜ਼ਿੰਮੇਵਾਰ ਆ। ਮੈਨੂੰ ਲੱਗਦਾ ਕਿ ਅੱਛਾ, ਅਸੀਂ ਫੋਰਨ ਦੇ ਵਿੱਚ ਕਿਉਂ ਨਹੀਂ ਦੇਖ ਲੈਂਦੇ, ਉੱਥੇ ਕਿਉਂ ਨਹੀਂ ਡੇਰਾਵਾਦ ਹੈਗਾ? ਇਹ ਜੋ ਸਾਨੂੰ ਇੱਥੇ ਮਿਲਣਾ ਸਾਰਾ ਕੁਝ ਸਾਨੂੰ ਇੰਡੀਆ ਦੇ ਵਿੱਚ ਮਿਲਣਾ। ਜਿੰਨਾ ਕੁ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਡੇਰਾਵਾਦ ਵੱਧ ਚੁੱਕਿਆ, ਉਹ ਪੂਰੇ ਭਾਰਤ ਵਿੱਚ, ਪੂਰੇ ਹਿੰਦੁਸਤਾਨ ਵਿੱਚ ਓਨੇ ਡੇਰੇ ਨਹੀਂ ਹੋਣਗੇ ਜਿੰਨੇ ਇਕੱਲੇ ਪੰਜਾਬ ਦੇ ਵਿੱਚ ਹੋਣਗੇ ਜੀ, ਗਿਣਤੀ ਆਪਾਂ ਕਰੀਏ ਤਾਂ।
ਜੀ ਬਿਲਕੁਲ ਜੀ। ਮੈਂ ਹਰਪ੍ਰੀਤ ਜੀ ਫੇਰ ਤੁਹਾਡੇ ਨਾਲ ਇਸ ਸਵਾਲ ਤੇ ਆਉਣਾ ਚਾਹੁੰਦਾ, ਜਿਵੇਂ ਤੁਸੀਂ ਸਰਦਾਰ ਹੋ, ਬੜੀ ਸੋਹਣੀ ਪੱਗ ਦਸਤਾਰ ਸਜਾਈ ਹੈ ਤੁਸੀਂ, ਹਨਾ। ਜੇ ਆਪਾਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰੀਏ, ਜਦੋਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਸੀ, ਉਹਨਾਂ ਨੇ 5 ਪੈਸੇ ਮੱਥਾ ਟੇਕ ਕੇ ਸਮੂਹ ਸੰਗਤ ਨੂੰ ਇੱਕ ਸੁਨੇਹਾ ਲਾਇਆ ਸੀਗਾ ਕਿ ਅੱਜ ਤੋਂ ਬਾਅਦ ਤੁਹਾਡੇ ਵੀ ਤੇ ਸਾਡੇ ਵੀ ਇਹੀ ਗੁਰੂ ਹੋਣਗੇ, ਕੋਈ ਵੀ ਦੇਹਧਾਰੀ ਗੁਰੂ ਨਹੀਂ ਹੋਊਗਾ। ਪਰ ਜੇ ਆਪਾਂ ਅੱਜ ਦੇ ਸਮਾਜ ਦੀ ਗੱਲ ਕਰੀਏ, ਲੋਕਾਂ ਨੇ ਦੇਹਧਾਰੀ ਗੁਰੂ ਹੀ ਜਿਹੜੇ ਡੇਰਿਆਂ 'ਚ ਬੈਠੇ ਉਹਨਾਂ ਨੂੰ ਬਣਾ ਲਿਆ। ਤੁਸੀਂ ਇਸ ਚੀਜ਼ ਤੇ ਕੀ ਕਹਿਣਾ ਚਾਹੁੰਦੇ?
ਮੈਂ ਸਭ ਤੋਂ ਪਹਿਲਾਂ ਤਾਂ ਇਹੀ ਗੱਲ ਕਹਿਣੀ ਚਾਹੁੰਦਾ ਕਿ ਸਿੱਖ ਸਮਾਜ ਨੂੰ ਆਪਣਾ ਪ੍ਰਚਾਰ ਕਰਨ ਦੀ ਲੋੜ ਨਹੀਂ, ਕਿਉਂਕਿ ਸਾਡੇ ਗੁਰੂਆਂ ਨੇ ਇਸ ਦੀ ਨੀਂਹ ਇਸ ਤਰੀਕੇ ਨਾਲ ਰੱਖ ਦਿੱਤੀ ਆ ਕਿ ਹਰ ਵਰਗ, ਹਰ ਜਾਤੀ ਦੇ ਲੋਕਾਂ ਨੂੰ ਪਤਾ ਕਿ ਸਿੱਖ ਸਮਾਜ ਕੀ ਆ। ਔਰ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਕਿ ਮੈਂ ਪਹਿਲਾਂ ਵੀ ਗੱਲ ਕਹਿ ਚੁੱਕਿਆ ਕਿ ਸਾਡੇ ਜਿਹੜੇ ਸਿੱਖ ਸਮਾਜ ਹੈਗਾ ਕਿ ਅਸੀਂ ਸਿਰਫ ਲੰਗਰਾਂ ਤੱਕ ਹੀ ਸੀਮਿਤ ਰਹਿ ਗਏ ਆ, ਤੇ ਸਾਡੇ ਗੁਰੂਆਂ ਵੱਲੋਂ ਇਹ ਕਿਹਾ ਗਿਆ ਕਿ ਗੁਰੂ ਦੀ ਗੋਲਕ ਤੇ ਗਰੀਬ ਦਾ ਮੂੰਹ। ਤੇ ਮੈਂ ਫਿਰ ਇਹ ਸੋਚਦਾ ਵੀ ਇਹ ਗੱਲ ਕਮੀ ਕਿੱਥੇ ਰਹਿ ਗਈ? ਕਮੀ ਸਾਡੇ ਗੁਰੂਆਂ ਦੇ ਵਿੱਚ ਨਹੀਂ ਹੈਗੀ, ਕਮੀ ਹੈਗੀ ਸਾਡੇ ਵਰਗੇ ਲੋਕਾਂ ਦੇ ਵਿੱਚ, ਸਾਡੇ ਵਰਗੇ ਸਮਾਜ ਦੇ ਜਿਹੜੇ ਠੇਕੇਦਾਰਾਂ ਦੇ ਵਿੱਚ, ਧਰਮ ਦੇ ਠੇਕੇਦਾਰਾਂ ਦੇ ਵਿੱਚ, ਜਿਹੜੇ ਕਿ ਆਪਣੇ ਸਿੱਖ ਸਮਾਜ ਦੇ ਨਾਲ ਜੁੜ ਤਾਂ ਗਏ, ਪਰ ਅਸੀਂ ਆਪਣੇ ਸਮਾਜ ਵਾਸਤੇ ਕੋਈ ਚੈਰਿਟੀ ਦੇ ਕੰਮ ਨਹੀਂ ਕਰ ਸਕੇ। ਤੇ ਲੋਕਾਂ ਨੂੰ ਜਿੱਥੇ ਲੋੜਾਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਦਿਖਦੀਆਂ, ਲੋਕਾਂ ਨੇ ਉੱਥੇ ਹੀ ਜਾਣਾ। ਬੇਸ਼ੱਕ ਇਹਨਾਂ ਨੂੰ ਮੁਕਤੀ ਦੇ ਰਸਤੇ ਜਿਹੜੇ ਆ ਉਹ ਬਾਅਦ ਵਿੱਚ ਨਜ਼ਰ ਆਉਂਦੇ ਆ, ਪਰ ਪਹਿਲਾਂ ਇਹਨਾਂ ਨੂੰ ਆਪਣੀਆਂ ਰੋਜ਼ ਦੀਆਂ ਲੋੜਾਂ ਯਾਦ ਆਉਂਦੀਆਂ।
ਹਰਪ੍ਰੀਤ ਜੀ, ਮੇਰਾ ਇੱਕ ਸਵਾਲ ਹੋਰ ਹੈ ਤੁਹਾਡੇ ਨਾਲ। ਜੇ ਮੈਂ ਕੁਝ ਕੁ ਲੋਕਾਂ ਦੀ ਗੱਲ ਕਰਾਂ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ ਕਿਉਂਕਿ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਜੇ ਮੈਂ ਕੁਝ ਲੋਕਾਂ ਦੀ ਗੱਲ ਕਰਦਾ ਤੇ ਉਹਨਾਂ ਦਾ ਨਾ ਗੁਰਦੁਆਰਿਆਂ ਤੋਂ, ਮੰਦਿਰਾਂ ਤੋਂ, ਮਸਜਿਦਾਂ ਤੋਂ ਜਿਹੜਾ ਵਿਸ਼ਵਾਸ ਉੱਠਦਾ ਜਾਂਦਾ, ਇਹ ਡੇਰੇ ਵੱਲੋਂ ਜ਼ਿਆਦਾ ਹੋ ਗਏ ਨੇ। ਇੱਦਾਂ ਕਿਉਂ ਤੁਹਾਨੂੰ ਲੱਗਦਾ ਕਿ ਕਿਉਂ ਹੋ ਗਏ ਨੇ?
ਦੇਖੋ, ਜਿਵੇਂ ਕਿ ਤੁਸੀਂ ਕਿਹਾ ਕਿ ਮੈਂ ਇਹ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਕਿ ਇਸ ਜਿਹੜੀ ਧਰਮ ਦੀ ਸਿਰਜਣਾ ਜਿਹੜੀ ਕਿੱਥੋਂ ਹੋਈ ਆ?
ਜੀ।
ਸਿੰਧੂ ਘਾਟੀ ਦੀ ਸੱਭਿਅਤਾ ਦੇ ਵਿੱਚ ਜਦੋਂ ਖੁਦਾਈ ਹੋਈ ਆ, ਜਦੋਂ ਉੱਥੇ ਬਾਰੇ ਰਿਸਰਚ ਹੋਈ ਆ, ਜਦੋਂ ਖੁਦਾਈ ਹੋਈ ਆ, ਤੇ ਉਸ ਟਾਈਮ ਦੇ ਜਿਹੜੇ ਲੋਕ ਸੀਗੇ ਸਿੰਧੂ ਘਾਟੀ ਦੀ ਸੱਭਿਅਤਾ ਦੇ ਸਮੇਂ ਦੇ, ਉਹ ਸਭ ਤੋਂ ਪਹਿਲਾਂ ਕੁਦਰਤ ਦੀ ਪੂਜਾ ਕਰਦੇ ਸੀ, ਉਹ ਨੇਚਰ ਦੀ ਪੂਜਾ ਕੀਤੀ ਜਾਂਦੀ ਸੀ। ਉਸ ਟਾਈਮ ਕਿਸੇ ਦੇਵੀ ਦੇਵਤੇ ਨੂੰ ਨਹੀਂ ਪੂਜਿਆ ਜਾਂਦਾ ਸੀਗਾ। ਉਸ ਟਾਈਮ ਇੱਕ ਸੂਰਜ ਦੇਵਤਾ ਦੀ ਪੂਜਾ ਕੀਤੀ ਜਾਂਦੀ ਸੀਗੀ, ਰੁੱਖਾਂ ਦੀ ਪੂਜਾ ਕੀਤੀ ਜਾਂਦੀ ਸੀ। ਉਸ ਤੋਂ ਬਾਅਦ ਜਦੋਂ ਆਰਿਆ ਸਮਾਜ ਦੇ ਲੋਕ ਆਏ ਆ, ਉਸ ਵੇਲੇ ਧਰਮ ਦੀ ਸਥਾਪਨਾ ਹੋਈ। ਕੁਦਰਤ ਦਾ ਡਰ ਪਾਉਣ ਵਾਸਤੇ ਲੋਕਾਂ ਦੇ ਵਿੱਚ ਇੱਕ ਧਰਮ ਦੀ ਸਥਾਪਨਾ ਕੀਤੀ ਗਈ ਤੇ ਉਸ ਟਾਈਮ ਤੋਂ ਜਿਹੜੇ ਸੀਗੇ ਰੀਤੀ ਰਿਵਾਜ ਸ਼ੁਰੂ ਹੋ ਗਏ। ਤੇ ਅੱਜ ਜਿਹੜੇ ਲੋਕ ਹੈਗੇ ਆ ਕਿ ਉਹ ਫਿਰ ਵੀ ਕਿਤੇ ਨਾ ਕਿਤੇ ਆਪਣੇ ਜਿਹੜੇ ਸਾਡੇ ਪਹਿਲੇ ਪੈਰੋਕਾਰ ਸੀਗੇ, ਸਾਡੇ ਜਿਹੜੇ ਰਹਿਬਰ ਸੀਗੇ, ਉਹਨਾਂ ਦੀ ਸਿੱਖਿਆਵਾਂ ਤੇ ਚੱਲਣ ਦੀ ਬਜਾਏ ਇਹਨਾਂ ਡੇਰਾਵਾਦ ਦੇ ਨਾਲ ਜੁੜ ਗਏ, ਜੋ ਕਿ ਸਿਰਫ ਇੱਕ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਇੱਕ ਚੈਰਿਟੀ ਦਾ ਕੰਮ ਕਰਦੇ ਆ, ਕਿ ਜਿਹਦੇ ਕਰਕੇ ਲੋਕਾਂ ਨੂੰ ਜਿੱਥੇ ਆਪਣੀਆਂ ਲੋੜਾਂ ਪੂਰੀਆਂ ਹੁੰਦੀਆਂ ਦਿਖਾਈ ਦੇ ਰਹੀਆਂ, ਲੋਕ ਸਿਰਫ ਉਹਨਾਂ ਲੋੜਾਂ ਦੀ ਪੂਰਤੀ ਵਾਸਤੇ ਹੀ ਉਹਨਾਂ ਡੇਰਿਆਂ ਦੇ ਨਾਲ ਜੁੜਦੇ ਆ।
ਜੀ ਬਿਲਕੁਲ। ਚੇਤਨ ਜੀ, ਮੈਂ ਅਗਲਾ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਆਪਾਂ ਇਹ ਦਿਨ ਵੀਡੀਓ ਦੇਖਦੇ ਹਾਂ ਕਿ ਕੋਈ ਬਾਬਾ ਆਉਂਦਾ, ਉਹ ਵੀਲ ਚੇਅਰ 'ਤੇ ਬੈਠਾ, ਸੰਗਤਾਂ ਆਲੇ ਦੁਆਲੇ ਬੈਠੀਆਂ ਨੇ, ਉਹ ਸਪਰੇਅ ਮਾਰੀ ਜਾਂਦਾ ਸਾਰੀਆਂ 'ਤੇ ਨਾ। ਅਤੇ ਮੈਂ ਇੱਕ ਵੀਡੀਓ ਦੇਖਦਾ ਹਾਂ ਕਿ ਉਹ ਕਹਿ ਲਓ ਕਿ ਉਹ ਲੇਡੀਜ਼ ਆਉਂਦੀਆਂ ਨੇ, ਉਹਨਾਂ ਤੋਂ ਬੜੇ ਪਿਆਰ ਨਾਲ ਆਸ਼ੀਰਵਾਦ ਦਿੰਦਾ।
ਆਹ ਮੁੰਡੇ ਜਾਂ ਕੋਈ ਹੋਰ ਬੰਦਾ।
ਹਾਂ, ਮੁੰਡਾ ਜੇ ਕੋਈ ਬੰਦਾ ਆ ਤਾਂ ਉਹਦੇ ਚਿਮਟੇ ਮਾਰਦਾ ਜੋ ਜੋ ਨਾ, ਕਿ ਜਿਹੜੇ ਭੂਤ ਪ੍ਰੇਤ ਨੇ ਬੰਦਿਆਂ 'ਚ ਆਉਂਦੇ ਨੇ, ਬੀਬੀਆਂ 'ਚ ਨਹੀਂ ਆਉਂਦੇ ਜੀ?
ਦੇਖੋ, ਫਿਰ ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਦੱਸ ਕੇ ਹਟਿਆ ਕਿ ਡੇਰਿਆਂ ਦੇ ਵਿੱਚ ਅਸੀਂ ਅਕਸਰ ਜਦੋਂ ਵੀ ਜਾਂਦੇ ਹਾਂ, ਤੁਹਾਨੂੰ ਉੱਥੋਂ ਬੰਦਿਆਂ ਨਾਲੋਂ ਜ਼ਿਆਦਾ ਬੀਬੀਆਂ ਨਜ਼ਰ ਆਉਣਗੀਆਂ।
ਬੀਬੀਆਂ ਦੀ ਸੰਖਿਆ ਜ਼ਿਆਦਾ ਹੁੰਦੀ ਹੈ।
ਠੀਕ ਹੈ, ਹੈ ਨਾ ਜੀ? ਤੁਸੀਂ ਕਿਤੇ ਵੀ, ਮੈਂ ਕਹਿੰਦਾ ਕੋਈ ਆਪਾਂ ਹੁਸ਼ਿਆਰਪੁਰ ਦੇ ਐਗਜ਼ਾਮਪਲ ਲੈ ਲਈਏ, ਕੋਈ ਇੱਥੇ ਡੇਰੇ ਦੇ ਵਿੱਚ ਆਪਾਂ ਦੇਖ ਲਈਏ ਕਿਤੇ ਕੋਈ ਸਮਾਗਮ ਉਹਨਾਂ ਨੇ ਰੱਖਿਆ, ਬੰਦਿਆਂ ਨਾਲੋਂ ਵੱਧ ਤੁਹਾਨੂੰ ਉੱਥੇ ਬੀਬੀਆਂ ਨਜ਼ਰ ਆਉਣਗੀਆਂ। ਬਾਬੇ ਇਸ ਤਰ੍ਹਾਂ ਦੇ ਨੇ, ਇੱਕ ਮੈਂ ਉਹ ਬਾਬਾ ਦੇਖਿਆ, ਉਹ ਬੈੱਡ ਤੇ ਬੈਠਾ ਨਕਲੀ ਬੰਦੂਕ ਚਲਾਈ ਜਾਂਦਾ, ਉਹ ਪਤਾ ਨਹੀਂ ਕਿਹੜੀਆਂ ਬਿਮਾਰੀਆਂ ਉਹ ਮਾਰੀ ਜਾਂਦੇ ਨੇ, ਹੈ ਨਾ ਜੀ?
ਹਾਂ ਹਾਂ ਬਿਲਕੁਲ।
ਇੱਕ ਉਹ ਬਾਬਾ ਆਂਦਾ ਵਾ, ਉਹ ਕਹਿੰਦੇ ਮੇਰੇ ਚ ਮਾਂ ਬਗਲਾ ਮੁਖੀ ਆਉਂਦੀ ਆ, ਮੈਂ ਤੁਹਾਨੂੰ ਸਾਰਾ ਕੁਝ ਦੱਸੀ ਜਾਂਦਾ, ਤੁਹਾਨੂੰ ਆਹ ਬਿਮਾਰੀ ਆਹ ਬਿਮਾਰੀ ਆ।
ਉਹ ਇੱਕ ਕੋਈ ਆਉਂਦਾ ਹੈ ਜੀ, ਉਹ ਕੋਈ ਉਹ ਆਪਣੀ ਉਂਗਲੀ ਨਾਲ ਪਾਣੀ ਫਿਲਟਰ ਕਰੀ ਜਾਂਦੇ ਆ।
ਬਿਲਕੁਲ
ਪਤਾ ਨਹੀਂ ਲੋਕਾਂ ਦੀ ਮੈਂਟੈਲਿਟੀ, ਮਤਲਬ ਕਿ ਉਹੀ ਹੈ ਕਿ ਲੋਕਾਂ ਦਾ ਅਸਲ ਧਰਮ ਤੋਂ ਜਿਹੜਾ ਵਿਸ਼ਵਾਸ ਉੱਠਦਾ ਜਾ ਰਿਹਾ ਹੈ, ਤੇ ਉਹਦੇ ਲਈ ਕਿਤੇ ਨਾ ਕਿਤੇ ਸਾਡੇ, ਜਿਵੇਂ ਕਿ ਹਰਪ੍ਰੀਤ ਜੀ ਨੇ ਦੱਸਿਆ, ਸਰਕਾਰਾਂ ਜ਼ਿੰਮੇਵਾਰ ਹੈ।
ਜੀ।
ਜਦੋਂ ਸਰਕਾਰਾਂ ਉੱਥੇ ਜਾਣਾ ਛੱਡ ਦੇਣਗੀਆਂ, ਡੇਰਾਵਾਦ ਨੂੰ ਵਧਣ ਕਿਉਂ ਦਿੰਦੇ ਨੇ? ਦੇਖੋ, ਜਦੋਂ ਕੋਈ ਨਿਹੰਗ ਜਥੇਬੰਦੀਆਂ, ਸਾਡੀਆਂ ਸਿੱਖ ਸਮਾਜ ਦੀਆਂ ਜਥੇਬੰਦੀਆਂ ਜਾਂ ਹੋਰ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਇਹਨਾਂ ਡੇਰਾਵਾਦ ਦੇ ਖਿਲਾਫ ਆਵਾਜ਼ ਚੁੱਕਦੀਆਂ ਨੇ, ਤਾਂ ਉੱਥੇ ਸਰਕਾਰਾਂ ਕੀ ਕਰਦੀਆਂ ਨੇ? ਉੱਥੇ ਪ੍ਰਸ਼ਾਸਨ ਦੀ ਵਰਤੋਂ ਕੀਤੀ ਜਾਂਦੀ ਹੈ। ਜਦੋਂ ਜਥੇਬੰਦੀਆਂ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਤੇ ਉਹ ਡੇਰਿਆਂ ਦੇ ਖਿਲਾਫ ਜਿਹੜੀ ਉਹਨਾਂ ਵੱਲੋਂ ਤੇ ਆਪਾਂ ਕਹਿ ਦਿੰਦੇ ਆ ਕਿ ਇੱਕ ਵਿਰੋਧਤਾ ਉਹਨਾਂ ਦੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ, ਉਹ ਸਹੀ ਜਿਹੜੀ ਵਿਰੋਧਤਾ ਕੀਤੀ ਜਾਂਦੀ ਹੈ, ਹੈ ਨਾ ਜੀ। ਜਿਵੇਂ ਕਿ ਮੈਂ ਹੁਣ ਸ਼ੁਰੂਆਤ ਦੇ ਵਿੱਚ ਦੱਸਿਆ ਆ, ਜਿਹੜੇ 4-5 ਆਪਾਂ ਮੇਨ ਬਾਬੇ ਲਏ ਆ, ਆਪਣਾ ਇੰਡੀਆ ਲੈਵਲ ਦੇ ਸਮਝਦੇ ਆ, ਕਤਲ ਦੇ, ਰੇਪ ਤੇ ਇਹਨਾਂ ਦੇ ਪਰਚੇ ਦਰਜ ਆ, ਤਾਂ ਉਦੋਂ ਜਦੋਂ ਸਾਡੀਆਂ ਜਥੇਬੰਦੀਆਂ ਇਹਨਾਂ ਦਾ ਵਿਰੋਧ ਕਰਦੀਆਂ, ਉਦੋਂ ਪ੍ਰਸ਼ਾਸਨ ਵੀ ਉਹਨਾਂ ਦੀ ਹਮਾਇਤ ਵਿੱਚ ਆ ਜਾਂਦਾ, ਪ੍ਰਸ਼ਾਸਨ ਡਟ ਕੇ ਖੜਾ ਹੋ ਜਾਂਦਾ।
ਜੀ ਜੀ ਜੀ
ਕਿਉਂ? ਕਿਉਂਕਿ ਸਰਕਾਰਾਂ ਨੂੰ ਦੀਂਹਦਾ ਕਿ ਸਾਡਾ ਵੋਟ ਸ਼ੇਅਰ ਹੈ ਇੱਥੇ, ਸਾਡਾ ਵੋਟ ਬੈਂਕ ਆ। ਆਮ ਤੌਰ ਤੇ ਜਦੋਂ ਵੀ ਪੰਜਾਬ ਦੇ ਵਿੱਚ ਜਾਂ ਭਾਰਤ ਹਿੰਦੁਸਤਾਨ ਦੇ ਵਿੱਚ ਚੋਣਾਂ ਹੁੰਦੀਆਂ ਨੇ, ਤਾਂ ਤੁਸੀਂ ਦੇਖਿਓ ਕਿ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਇਹਨਾਂ ਦੇ ਜਿਹੜੇ ਨੁਮਾਇੰਦੇ ਨੇ, ਇਹ ਸਾਰੇ ਹੀ ਬਾਬਿਆਂ ਦੇ ਪੈਰਾਂ ਦੇ ਵਿੱਚ ਜਾ ਕੇ ਬਹਿ ਜਾਂਦੇ ਆ। ਕੋਈ ਕਿਹੜੇ ਡੇਰੇ ਤੁਰਿਆ, ਕੋਈ ਕਿਹੜੇ ਡੇਰੇ ਤੁਰਿਆ ਵਾ। ਦੇਖੋ, ਬਾਬਿਆਂ ਨੂੰ ਕਿਤੇ ਕਿਤੇ ਥਾਪਾ ਤਾਂ ਹੈਗਾ ਨਾ, ਥਾਪੜਾ ਤਾਂ ਹੈਗਾ ਨਾ ਸਰਕਾਰ ਦਾ। ਦੇਖੋ, ਪਾਸਟਰ ਬਜਿੰਦਰ, ਉਹ ਹੁਣ ਜਿਹਨੂੰ ਕੱਲ ਪਰਸੋਂ ਆ ਹੋਈ ਆ ਰੇਪ ਦੀ,
ਦੋਸ਼ੀ ਕਰਾਰ ਕੇ ਕੀਤਾ,
ਜੁਲਾਈ ਨੂੰ ਉਹਨੂੰ ਸਜ਼ਾ ਵੀ ਹੋ ਜਾਣੀ ਆ, ਤੇ ਮਾਫੀ ਚਾਹੁੰਦਾ 1 ਅਪ੍ਰੈਲ ਨੂੰ, ਹਾਂ, ਉਹਨੂੰ ਸਜ਼ਾ ਵੀ ਹੈ ਨਾ ਸੁਣਾ ਦੇਣੀ ਮਾਨਯੋਗ ਅਦਾਲਤ ਨੇ। ਉਹ ਵੀ ਆਪਣੇ ਉੱਥੇ ਨੁਮਾਇੰਦੇ ਲੈ ਕੇ ਪਹੁੰਚਿਆ ਹੋਇਆ ਸੀ, ਥੋੜਾ ਹੱਲਾ ਗੁੱਲਾ ਕਰ ਲਾਂਗੇ, ਪਤਾ ਨਹੀਂ ਅਦਾਲਤ ਨੇ ਡਰ ਜਾਣਾ। ਜਦੋਂ ਰਾਮ ਰਹੀਮ ਨੂੰ ਸਜ਼ਾ ਸੁਣਾਉਣੀ ਸੀਗੀ, ਉਦੋਂ ਲੱਖਾਂ ਦੀ ਗਿਣਤੀ ਦੇ ਵਿੱਚ ਉੱਥੇ ਚੰਡੀਗੜ੍ਹ ਦੇ ਵਿੱਚ ਉਹਦੀ ਸੰਗਤ ਜਿਹੜੀ ਉਹ ਪਹੁੰਚੀ ਹੋਈ ਸੀ, ਉਹਦੇ ਜਿਹੜੇ ਉਹਨੂੰ ਜਿਹੜੇ ਮੰਨਦੇ ਨੇ ਲੋਕ, ਸਮਰਥਕ ਆਪਾਂ ਕਹਿ ਲਈਏ, ਹੈ ਨਾ। ਜਦੋਂ ਉਹ ਰਾਮਪਾਲ ਨੂੰ ਪੁਲਿਸ ਫੜਨ ਜਾਂਦੀ ਹੈ, ਉਹ ਡੇਰੇ ਦੇ ਅੰਦਰੋਂ ਪੈਟਰੋਲ ਬੰਬ ਸਿੱਟਦੇ ਨੇ, ਹੋਰ ਪਤਾ ਨਹੀਂ ਕੀ ਬਰੂਦ ਹਥਿਆਰ ਉੱਥੋਂ ਮਿਲਦੇ ਨੇ। ਮਤਲਬ ਕਿ ਇੰਨੀ ਕਲੀਅਰ ਤਸਵੀਰ ਹੋਣ ਦੇ ਬਾਵਜੂਦ ਇਹਨਾਂ ਡੇਰੇ ਵਾਲਿਆਂ ਨੇ ਲੋਕਾਂ ਦੇ ਮਾਈਂਡ ਕਿੱਥੇ ਕੁ ਤੱਕ ਇਹਨਾਂ ਨੇ ਉਹ ਆਪਾਂ ਕਹਿ ਸਕਦੇ ਕਿ ਆਪਣੇ ਵੱਸ ਵਿੱਚ ਕੀਤੇ ਹੋਏ ਜਾਂ ਮਾਈਂਡ ਇਹਨਾਂ ਦੇ ਉਹ ਮਾਈਂਡ ਵਾਸ਼ ਕਰ ਦਿੱਤਾ ਹੋਇਆ ਇਹਨਾਂ ਦਾ ਕਿ ਜੋ ਕੁਝ ਵੀ ਹੈ ਉਹ ਡੇਰੇ ਹੀ ਆ, ਤੁਹਾਨੂੰ ਮੰਦਰਾਂ ਗੁਰਦੁਆਰਾ 'ਚ ਕੁਝ ਨਹੀਂ ਮਿਲਣਾ।
ਆਪਾਂ ਇਹ ਕਿਹਾ ਕਿ ਹਿਪਨੋਟਾਈਜ਼ ਕੀਤਾ ਹੋਇਆ।
ਮੈਨੂੰ ਹਿਪਨੋਟਾਈਜ਼ ਕੀਤਾ। ਤਾਂ ਮੈਂ ਅਖੀਰ ਦੇ ਵਿੱਚ ਇੱਕ ਗੱਲ ਕਹਿਣਾ ਚਾਹੁੰਦਾ ਕਿ ਲੋਕਾਂ ਨੂੰ ਸਹੀ ਅਰਥਾਂ ਦੇ ਵਿੱਚ ਜੋ ਸਾਡੇ ਗੁਰੂਆਂ ਪੀਰਾਂ ਨੇ, ਜੋ ਸਾਡੇ ਦੇਵੀ ਦੇਵਤਿਆਂ ਨੇ ਜਿਹੜੇ ਸਾਨੂੰ ਗ੍ਰੰਥ ਸਿਰਜ ਕੇ ਦਿੱਤੇ ਆ, ਉਹਨਾਂ ਦੇ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ ਹੈ, ਨਾ ਕਿ ਕਿਸੇ ਡੇਰੇ ਤੇ। ਜੇ ਤੁਸੀਂ ਡੇਰੇ ਤੇ ਜਾਂਦੇ ਹੋ, ਕਿਸੇ ਡੇਰੇ ਦਾ ਇਤਿਹਾਸ ਹੈ, ਪਰ ਉਹ ਮਰਿਆਦਾ ਦੇ ਵਿੱਚ ਰਹਿ ਕੇ ਜ਼ਰੂਰ ਮੰਨੋ। ਇਹ ਨਹੀਂ ਕਿ ਉਹਨੂੰ ਤੁਸੀਂ ਪਰਮਾਤਮਾ ਤੋਂ, ਗੁਰਦੁਆਰਿਆਂ, ਮੰਦਰਾਂ ਤੋਂ ਐਨ ਤੁਸੀਂ ਉਹਨੂੰ ਉੱਪਰ ਲੈ ਜਾਓ ਕਿ ਤੁਹਾਨੂੰ ਇੰਜ ਇਸ ਤਰ੍ਹਾਂ ਜਾਪਣ ਲੱਗ ਜਾਵੇ ਕਿ ਮੰਦਰ ਗੁਰਦੁਆਰੇ ਵੀ ਇਹਨਾਂ ਦੇ ਮੂਹਰੇ ਕੁਛ ਨਹੀਂ ਹੈਗੇ, ਜੋ ਕੁਛ ਵੀ ਹੈਗਾ ਡੇਰਾ ਇਹ ਦੇਹਧਾਰੀ ਬਾਬਾ। ਸੋ ਮੇਰੀ ਤਾਂ ਇਹੀ ਅਪੀਲ ਹੈ ਲੋਕਾਂ ਨੂੰ ਜੀ।
ਚੇਤਨ ਜੀ, ਮੈਂ ਮਾਫੀ ਚਾਹੁੰਦਾ, ਮੇਰਾ ਇੱਕ ਲਾਸਟ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਿਵੇਂ ਪਾਸਟਰ ਬਜਿੰਦਰ ਤੇ ਪਰਚਾ ਹੁੰਦਾ, ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਜਾਂਦਾ ਹੈ ਨਾ, ਇਹੋ ਜਿਹੇ ਹੋਰ ਵੀ ਬਾਬੇ ਜਿਨ੍ਹਾਂ ਦੀ ਆਪਾਂ ਗੱਲ ਕੀਤੀ ਹੈ, ਇਹਨਾਂ ਦੀ ਸਜ਼ਾ ਕੀ ਹੋਣੀ ਚਾਹੀਦੀ ਹੈ, ਕਿਉਂਕਿ ਇਹ ਲੋਕਾਂ ਨੂੰ ਠੱਗਦੇ ਨੇ?
ਸਜ਼ਾ ਇਹਨਾਂ ਦੀ ਹੋਣੀ ਚਾਹੀਦੀ, ਇਹਨਾਂ ਦੇ ਡੇਰੇ ਪੱਕੇ ਤੌਰ ਤੇ ਬੰਦ ਕਰ ਦੇਣ। ਜਿੱਦਾਂ ਹੁਣ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਪ੍ਰਾਪਰਟੀ ਢਾਉਂਦੀ ਹੈ ਨਾ, ਉਹ ਸਰਕਾਰ ਇਹਨਾਂ ਦੀ ਪ੍ਰਾਪਰਟੀ ਨੂੰ ਸੀਜ਼ ਕਰੇ, ਆਪਣੇ ਅੰਡਰ ਲੈ ਕੇ ਉੱਥੇ ਕੋਈ ਹਸਪਤਾਲ ਦਾ ਨਿਰਮਾਣ ਕਰਨ, ਉੱਥੇ ਕੋਈ ਸਕੂਲ ਖੋਲਣ, ਉੱਥੇ ਕੋਈ ਪਾਰਕਾਂ ਬਣਾਉਣ, ਉੱਥੇ ਖੇਡ ਦੇ ਮੈਦਾਨ ਬਣਾਉਣ।
ਢਾਈਆਂ।
ਜਿਹੜੇ ਸਾਡਾ ਯੂਥ ਹੈ ਉਹ ਡੇਰਿਆਂ ਵੱਲ ਨੂੰ ਤੁਰਿਆ, ਉਹ ਗਰਾਊਂਡਾਂ ਵੱਲ ਨੂੰ ਹੋਵੇ, ਉਹ ਪਾਰਕਾਂ ਵੱਲ ਨੂੰ ਹੋਵੇ, ਉਹ ਕਿਤੇ ਸਕੂਲਾਂ ਹਸਪਤਾਲਾਂ ਵੱਲ ਨੂੰ ਹੋਵੇ, ਉੱਥੇ ਕੋਈ ਡਾਕਟਰੀ ਦੀ ਪੜ੍ਹਾਈ ਰੱਖਣ, ਕੋਈ ਇੰਜੀਨੀਅਰਿੰਗ ਵਗੈਰਾ ਦੀ ਪੜ੍ਹਾਈ ਸ਼ੁਰੂ ਕਰਨ, ਇਸ ਤਰ੍ਹਾਂ ਦੇ ਉੱਥੇ ਕਾਰਜ ਆਰੰਭੇ ਜਾਣ ਜਿਹੜੇ ਉਹ ਆਮ ਲੋਕਾਂ ਦੇ ਕੰਮ ਆ ਸਕਣ ਜੀ।
ਜੀ ਜੀ ਚੇਤਨ ਜੀ, ਹਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਧੰਨਵਾਦ ਜੀ।
ਧੰਨਵਾਦ ਜੀ।
ਸੋ ਦੋਸਤੋ, ਅੱਜ ਆਪਾਂ ਇਸ ਐਪੀਸੋਡ ਵਿੱਚ ਜਿਸ ਵਿਸ਼ੇ ਉੱਪਰ ਗੱਲਬਾਤ ਕੀਤੀ ਹੈ, ਕਾਫੀ ਲੋਕਾਂ ਨੂੰ ਸਾਡਾ ਇਹ ਵਿਸ਼ਾ ਵਧੀਆ ਵੀ ਲੱਗੂਗਾ, ਪਰ ਕੁਝ ਕੁ ਲੋਕ ਹੋਣਗੇ ਜਿਨ੍ਹਾਂ ਨੂੰ ਇਹ ਚੀਜ਼ ਨੈਗੇਟਿਵ ਲੱਗੂਗੀ ਤੇ ਉਹ ਸਾਨੂੰ ਕਮੈਂਟ ਵੀ ਕਰਨਗੇ ਕਿ ਤੁਸੀਂ ਕਿਸੇ ਦੀਆਂ ਆਸਥਾ ਤੇ ਕਿਉਂ ਬੋਲਦੇ ਹੋ। ਪਰ ਮੈਂ ਲਾਸਟ ਵਿੱਚ ਇਹੀ ਕਹਿਣਾ ਚਾਹੁੰਦਾ ਕਿ ਧਰਮ ਕੋਈ ਵੀ ਹੋਵੇ, ਵਿਸ਼ਵਾਸ ਹੋਵੇ, ਅੰਧ ਵਿਸ਼ਵਾਸ ਨਾ ਹੋਵੇ। ਤੇ ਆਪਾਂ ਬਹੁਤ ਜਲਦੀ ਇੱਕ ਨਵਾਂ ਐਪੀਸੋਡ ਲੈ ਕੇ, ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਉਦੋਂ ਤੱਕ ਤੁਸੀਂ ਆਪਣੇ ਪ੍ਰੀਤ ਗਰੇਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।